ਚ ਜਵੱਗੀਆਂ ਦੇ ਤਰਮ ਪਤਾ ਭਿੰਡਰਾਲੇ ਸੰਤਾਂ ਨੇ ਆ ਦਿੱਲੀ ਤੁਰਿਆ ਫਿਰਦਾ ਉਹ 84 ਚ ਕਹਿ ਗਿਆ ਸੀਗਾ ਪੰਜਾਬ ਦੀਆਂ ਫਸਲਾਂ ਤੇ ਪੰਜਾਬ ਦੇ ਹੱਕ ਹੁਣੇ ਚਾਹੀਦੇ ਆ ਉਹ ਮੇਰੇ ਵੀਰੋ 72 ਗੋਲੀਆਂ ਖਾ ਗਿਆ ਸੰਤਾਂ ਨੂੰ ਪਿਆਰ ਕਰਦੇ ਆ ਤਾੜੀਆਂ ਜ਼ੋਰਦਾਰ ਮਾਰ ਦਿਓ ਆ ਸੁਣ ਜਰਾ ਸੰਤਾਂ ਦਾ ਹੀ ਸੁਣ ਹੁਣ ਕਹਿੰਦਾ ਧੰਨਵਾਦ ਤੇਰੇ ਆ ਪਰਪੋਜਾਂ ਲਈ ਪਰ ਫਰਕ ਬਹੁਤਾ ਵਿੱਚ ਸਾਡੇ ਨਹੀਂ ਤੂਫਾਨ ਕਹਾਵੇਂ ਜਿਨ੍ਹਾਂ ਦੀ ਉਹਨਾਂ ਨਾਲ ਮੇਰੇ ਆਦੇ ਨਹੀਂ ਤੈਨੂੰ ਬੜੀ ਅਲਰਜੀ ਚੁੰਨੀ ਤੋਂ ਮੈਂ ਸ਼ੌਕੀ ਪਰਨੇ ਕਾਲੇ ਦਾ ਤੂੰ 체ਲੀ ਐ ਸਾਧ ਬਖੰਡੀ ਦੀ ਮੈਂ ਆਸ਼ਕ ਪਿੰਡਰਾ ਵਾਲੇ ਦਾ ਹੋ ਤਾੜੀਆਂ ਮਾਰ ਲੋ ਜ਼ੋਰਦਾਰ ਇੱਕ ਵਾਰੀ ਆ ਲੈਣਾ ਸੁਣ ਮੇਰਾ ਵੀਰ ਪੁੱਠੇ ਹੱਥ ਮਾਰਨ ਵਾਲਿਆ ਸੁਣ ਕਹਿੰਦਾ ਤੂੰ ਬਾਬੇ ਮੰਨਦੀ ਉਹਨਾਂ ਨੂੰ ਜੋ ਸਰਵਾਰਾਂ ਪਾਪਾ ਭੱਜਣ ਵਾਲੇ ਤੇ ਮੈਂ ਬਾਬੇ ਮੰਨਦਾ ਉਹਨਾਂ ਨੂੰ ਜੋ ਵੈਰੀ ਦੀ ਹੱਕਤ ਵਜਣ ਵਾਲੇ ਤੂੰ ਨਾ ਲੈ ਨਹੀਂ ਏ ਠਰਕੀ ਦਾ ਤੇ ਮੈਂ ਨਾ ਲੈਂਦਾ ਜਤਾਂ ਦੇ ਰਖਵਾਲੇ ਦਾ ਤੂੰ ਚੇਲੀਏ ਸਾਦ ਪਖੰਡੀ ਦੀ ਮੈਂ ਆਸ਼ਕ ਭਿੰਡਰਾਵਾਰੇ ਦਾ ਮੈਂ ਆਸ਼ਕ ਭਿੰਡਰਾਵਾਲੇ ਦਾ ਕਹਿੰਦਾ ਤੂੰ ਸਾਦਾ ਨਾ ਛੇਡੇ ਚੜੀ ਬੱਲਾ ਤੇ ਮੈਂ ਰੱਖਦਾ ਸ਼ੌਕ ਕਬੱਡੀ ਦਾ ਹੋਰ ਕੋਈ ਕੰਮ ਭਾਵੇਂ ਰਹਿ ਜਾਵੇ ਪਰ ਟੂਰਨਾਮੈਂਟ ਨਹੀਂ ਛੱਡੀ ਦਾ ਤੂੰ ਐਕਟ ਵਾ ਸਿੱਕੇ ਚਾਂਬਲਦੀ ਤੇ ਮੈਂ ਡਰਾਈਵਰ ਪੱਕਾ ਟਰਾਲੇ ਦਾ ਤੂੰ ਜੇਲੀ ਐ ਸਾਧ ਪਖੰਡੀ ਦੀ ਮੈਂ ਆਸ਼ਕ ਪਿੰਡਰਾ ਵਾਲੇ ਦਾ ਮੈਂ ਆਸ਼ਕ ਪਿੰਡਰਾ ਵਾਲੇ ਦਾ ਜਿਹੜੇ ਪਿੰਡਰਾਲੇ ਦੇ ਆਸ਼ਕਾ ਤਾੜੀ ਜ਼ੋਰਦਾਰ ਆਏ ਕੱਦੇ ਦੇ ਪੁੱਠੇ ਹੱਥ ਮਾਰਨਾ ਇੱਕ ਮੇਰੀ ਬੇਨਤੀ ਹੈ ਜਿਹਨੇ ਪੁੱਠਾ ਹੱਥ ਮਾਰਿਆ ਸੀ ਉਹਦੇ ਕੰਦੀ ਮਾੜੀ ਜੀ ਗੱਲ ਪਾ ਦਿਓ ਵੀ ਸੰਤ ਕੌਣ ਸੀਗੇ ਜਿਹੜੇ ਨੇੜੇ ਬੈਠੇ ਆ ਹੁਣ ਮੈਂ ਪਾਉਣਾ ਟਿਕਾੜੀ ਮੜੀ ਕੰਨ ਚ ਪਾ ਦਿਓ ਗੱਲ ਵੀ ਸੰਤ ਕੌਣ ਸੀਗੇ ਜਿਹੜੇ ਸੰਤਾਂ ਨੂੰ ਪੁੱਠਾ ਹੱਥ ਮਾਰਦਾ ਜਾਂਦਾ ਰਹੇ ਬਾਬਾ ਤੈਨੂੰ ਤਰੱਕੀ ਦੇਵੇ ਇੱਕ ਮੈਂ ਹੁਣ ਦੱਸਦਾ ਮੈਂ ਇੱਕ ਪਾਸੇ 3 ਨੰਬਰ ਦੀ ਆਰਮੀ ਮੰਨੀ ਜਾਂਦੀ ਹੈ ਵਰਲਡ ਦੀ 3 ਨੰਬਰ ਦੀ ਇੱਕ ਪਾਸੇ ਗੁਰੂ ਦੇ ਜੈੰਤੀ ਦੇ ਸਿੰਘ ਸੀ ਸੰਤਾਂ ਦੇ ਨਾਲ ਬਾਜੀ ਗੋੜ ਲੀਆਂ ਲਵਾਤੀਆਂ ਟਰੱਕ ਭਰ-ਭਰ ਤੋਰੇ ਆ ਜਿਹੜੇ ਜਿਹੜੇ ਵਚਨ ਸੰਤਾਂ ਨੇ ਕੀਤੇ ਇੱਕ ਇੱਕ ਤੇ 72 ਗੋਲੀਆਂ ਸੀਨੇ 'ਚ ਲੱਗੀਆਂ 72 ਸੰਤਾਂ ਦੇ ਜਿੰਨੇ ਸਿੰਘ ਜੀ ਸ਼ਹੀਦ ਹੋਏ ਉਹ ਤੁਹਾਡੇ ਹੱਕਾਂ ਲਈ ਹੋਏ ਆ ਸੰਤਾਂ ਦੇ ਅਨੰਦਪੁਰ ਦਾ ਮਤਾ ਪੜੋ ਪੰਜਾਬ ਦੇ ਪਾਣੀਆਂ ਤੇ ਪੰਜਾਬ ਦਾ ਹੱਕ ਚਾਹੀਦਾ ਆ ਦਿੱਲੀ ਹੁਣ ਧਰਨਾ ਲਾਈ ਬੈਠੇ ਆ ਪੰਜਾਬ ਦੀਆਂ ਫਸਲਾਂ ਤੇ ਪੰਜਾਬ ਦਾ ਹੱਕ ਪੰਜਾਬ ਦੀ ਗਵਰਨਮੈਂਟ ਤੈਅ ਕਰੇ ਇਹ ਸੰਤਾਂ ਦੇ ਆਨੰਦਪੁਰ ਦੇ ਮਤੇ ਵਿੱਚ ਆ ਉਹਨੂੰ ਕੀ ਲੋਟ ਸੀ 77 ਬੱਤਰ ਗੋਲੀਆਂ ਖਾਣ ਦੀ ਹੁਣ ਜੋਰ-ਜ਼ੋਰ ਤਾੜੀਆਂ ਮਾਰ ਦੋ ਸੰਤਾਂ ਦੇ ਵਾਸਤੇ ਮੈਂ ਕਹਿੰਦਾ تسਲੀ ਕਰਾ ਦੂੰ ਬਹੁਤ ਕੁਝ ਲਿਖਿਆ ਠੀਕ ਆ ਉਹ ਮਿਲ ਜਾਂਦੇ ਆ 6 ਇੱਕ ਗੱਲ ਤੁਹਾਨੂੰ ਦੱਸ ਦਿੰਨਾ ਪੰਜਾਬੀ ਸੁਣ ਲਈ ਮੇਰਾ ਭਾਈ 6 ਜੂਨ ਨੂੰ ਪੁਲਿਸ ਮੇਰੇ ਘਰੇ ਖੜੀ ਹੁੰਦੀ ਆ ਏ ਨਾ ਸੋਚੀ ਮੈਂ ਇਕੱਲਾ ਬੋਲਣ ਆਣਾ ਆਇਆ 92 ਦਾ ਤੌਰ ਮੈਂ ਵੀ ਵੇਖਿਆ ਹਨਾ 92 ਦਾ ਤੌਰ ਗੁਰਬਚਨ ਸਿੰਘ ਮਾਨੂਚਾਲ ਨੂੰ ਪੜਿਆ ਕਦੇ ਪੜ ਕੇ ਦੇਖੀ ਆ ਪਿੱਛੇ ਪਾਕਿਸਤਾਨ ਦਾ ਕਹਿੰਦੇ 18 ਘੰਟੇ 48 ਘੰਟੇ ਝੋਡੇ ਨੇ ਗੋਡਣੀਆਂ ਲਵਾਇਆਂ 48 ਘੰਟੇ ਗੁਰਬਚਨ ਸਿੰਘ ਮਾਨੂਚਾਲ ਮੇਰੇ ਵੀਰੋ ਸ਼ੀਤਲ ਸਿੰਘ ਮੱਤੇਵਾਲ ਤੂਫਾਨ ਸਿੰਘ ਜਗਰਾ ਸਿੰਘ ਤੂਫਾਨ ਨੂੰ ਪੜ ਆ ਮੇਰੇ ਬੋਲੋ ਇਸੋਨਹਾਰ ਸਾਤ ਸਰੀਆ ਕਾਲ ਲਓ ਮੁਕਾਬਲਾ ਸ਼ੁਰੂ ਹੋ ਗਿਆ ਹੈ ਵੀਰ ਜੀ ਇਧਰਲੇ ਪਾਸੇ ਟੀਮ ਨੂੰ